ਓ ਬੱਲੇ, ਬੱਲੇ, ਬੱਲੇ। ਇੱਥੇ, ਇੱਥੇ, ਇੱਥੇ। ਅੱਜ ਰਿਕਾਰਡ ਟੁੱਟ ਜਾਣੇ ਆ, ਵੇਖੋ, ਵੇਖੋ, ਵੇਖੋ।
ਵੇਖੋ, ਵੇਖੋ, ਅੱਜ ਰਿਕਾਰਡ ਟੁੱਟ ਜਾਣੇ ਆ। ਬਾਈ ਕਹਿੰਦਾ ਵੀ ਆਪਾਂ
ਬਸ ਬਈ, ਜਾ ਅੱਗੇ। 56 ਤੇ 39 ਬਾਈ, ਤਿਆਰ ਰੱਖੋ ਬਾਈ। ਇੱਥੇ ਬੱਲੇ, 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 ਧਰਨਾਟ, ਧਰਨਾਟ, ਇਹ ਆ ਸਤਨਾਮ ਧਰਨਾਟ ਵਾਲਾ ਮੇਰੇ ਵੀਰੋ।
ਇਹ ਆ ਕਹਿੰਦੇ ਧਰਨਾਟ ਗਰੁੱਪ ਵਾਲਾ ਸਤਨਾਮ, ਸਤਨਾਮ ਏ।
ਓ ਬੱਲੇ, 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 ਬੱਲੇ।
ਬੱਲੇ, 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 ਬੱਲੇ। ਹੋ ਗਈ ਹੈ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਹੈ।
ਹੋ ਗਏ। ਫਾਉਲ ਹੋ ਗਿਆ, ਫਾਉਲ।
ਕਾਲੂਆਣਾ, ਸਿਰਸਾ। ਬਹੁਤ ਵੱਡੇ ਪੱਧਰ ਤੇ ਟਰੈਕਟਰ ਟੋਕਨ ਮੁਕਾਬਲੇ ਕਰਾਏ ਭਰਾਵਾਂ ਨੇ। ਜਾਂਦਾ ਧਰਨਾਟ ਗੱਜੀਪੁਰੇ ਦਾ।
ਤਾੜੀ ਮਾਰਦੇ ਜ਼ਿਆਦਾ ਕਦੀ ਪੁਰਾਣਾ ਦਾ ਪੁਰਾਣਾ ਹੀ ਹੁੰਦਾ ਹੈ।
ਨਹੀਂ ਜੀ ਸਾਹਿਬ, ਧਿਆਨ ਨਾਲ ਵੀਰ ਜੀ, ਥੋੜਾ ਧਿਆਨ ਨਾਲ।
ਟੌਸ।
ਝੰਡੀ 'ਚ ਧਿਆਨ ਰੱਖਿਆ ਕਰੋ।
ਆਓ ਲਗਾਓ ਜੋਰ। ਜਾਂਦਾ ਧਰਨਾਟ।
ਤਜਰਬਾ
ਸਤਨਾਮ ਨੂੰ ਉਮਰ ਛੋਟੀ ਆ, ਤਜਰਬਾ
ਉੱਥੇ ਵਿਚਾਲੇ ਲਾ ਦਿਓ ਬਈ, ਵਿਚਾਲੇ ਸੈਂਟਰ ਦੇ ਉੱਥੇ ਲਾ ਦਿਓ ਫੋਟੋ।
ਬਾਈ ਸਰਦਾਰ ਮੁੰਡੇ ਦੇ ਲਈ ਤਾੜੀ ਮਾਰ ਦਿਓ, ਸਤਨਾਮ ਨੂੰ ਬਹੁਤ ਤਜਰਬਾ ਹੈ।
ਇਹ ਆ ਧਰਨਾਟ।
ਹਾਂਜੀ, ਹਾਂਜੀ।
ਧਰਨਾਟ ਹੀ ਠਾਉਂਦੇ ਫਿਰ।
ਸਾਹਮਣੇ ਦੇਖਾਂਗੇ, ਇੱਕ ਪਾਸੇ ਮੁੰਡਾ ਕਹਿੰਦੇ ਡੈਨੀ ਤੇ ਦੂਸਰੇ ਪਾਸੇ ਕਹਿੰਦੇ ਸਤਨਾਮ ਆ ਧਰਨਾਟ ਗਰੁੱਪ ਵਾਲਾ। ਡੈਨੀ ਕਹਿੰਦੇ ਕਾਲੀ ਟੀ-ਸ਼ਰਟ ਦੇ ਵਿੱਚ ਤੇ ਦੂਸਰੇ ਪਾਸੇ ਮੁੰਡਾ ਕਹਿੰਦੇ ਪੀਲੀ ਸ਼ਰਟ ਦੇ ਵਿੱਚ, ਸਤਨਾਮ ਧਰਨਾਟ ਗਰੁੱਪ ਵਾਲਾ।
ਧਰਨਾਟ, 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 ਧਰਨਾਟ। ਮੁੰਡੇ ਸੰਤ ਨਗਰ ਵਾਲੇ ਮਾਣ ਕਰਦੇ ਆ। ਇੱਥੇ ਰਿਸ਼ਤੇਦਾਰੀ ਵੀ ਜੁੜੀ ਆ ਮੁੰਡੇ ਦੀ ਇੱਥੇ, ਵਾਹ।
ਇੱਕ ਸਾਈਡ ਕਹਿੰਦੇ ਇੰਡੋ ਫਾਰਮ ਜਿੱਤ ਗਿਆ ਵੀਰੇ ਇੱਕ ਰਾਉਂਡ ਧਰਨਾਟ।
ਕੰਡਾ ਵੀ ਬੰਦ ਤੇ ਹੁੱਕਾ ਵੀ ਬੰਦ ਆ 12 ਵਜੇ ਤੱਕ। ਇਹ 7 ਵਜੇ ਐਂਟਰੀ ਕਰਾਉਣੀ ਹੈ ਸੁਬਾਹ। ਟਰੈਕਟਰਾਂ ਨੂੰ ਬੇਨਤੀ ਹੈ 20 ਤਰੀਕ ਨੂੰ ਮੇਰੇ ਵੀਰੋ, ਪਹਿਲਾ ਇਨਾਮ 51,000, 31,000, 21,000, 11,000 ਦਿੱਤਾ ਜਾਣਾ।
ਲਓ, ਇੱਕ ਮੁਕਾਬਲਾ ਕਹਿੰਦੇ ਸਤਨਾਮ ਨੇ ਜਿੱਤਿਆ ਤੇ ਦੂਸਰਾ ਮੁਕਾਬਲਾ ਲੈ ਵੀ ਲਵਪ੍ਰੀਤ ਕਰਾ ਦੇ ਸੈੱਟ ਟਰੈਕਟਰ ਮੁੰਡਿਆਂ ਦਾ। ਆਓ ਦੇਖਾਂਗੇ ਹੰਡਿਆਏ ਵਾਲਿਆਂ ਦੀ ਹੁੱਕ ਬਣੀ ਹੋਈ। ਦੂਸਰੇ ਪਾਸੇ ਆਓ ਦੇਖਾਂਗੇ ਸਤਨਾਮ, ਆਓ ਸਤਨਾਮ ਤੇ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਔਰ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਤੇ ਅਗਲਾ ਵੀ 21 ਦੀ 31 ਮੋੜ ਦਾ।
ਉਧਰੋਂ 25 ਨੰਬਰ ਤੇ 10 ਨੰਬਰ ਤਿਆਰ ਆ ਬਈ। 25 ਨੰਬਰ ਤੇ 10 ਨੰਬਰ ਬਈ। 25 ਤੇ 10 ਬਈ। 25 ਤੇ 10 ਨੰਬਰ ਤਿਆਰ ਰੱਖੋ ਵੀਰੇ। ਓਕੇ ਆ। 25 ਤੇ 10 ਨੰਬਰ।
ਬਾਬੇ ਬੜੌੜੇ ਦਾ ਜਿਨ੍ਹਾਂ ਭਰਾਵਾਂ ਨੇ ਮਾਣ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਲੈ ਵੀ ਬਾਈ ਬਣ ਕੇ ਚੰਗੀ ਤਰ੍ਹਾਂ ਸੈੱਟ ਹੋ ਲੈਣ ਦਿਆ ਕਰੋ। ਏ ਸਤਨਾਮ।
ਏ ਸਤਨਾਮ ਧਰਨਾਟ, ਧਰਨਾਟ ਆ ਸੰਤ ਨਗਰ ਵਾਲਿਓ, ਧਰਨਾਟ ਠਾਉਂਦਾ। ਆਹ ਮੁੰਡਾ ਟੈਟੂ ਵਾਲਾ ਬੈਠਾ ਐਕਟਰਾਂ ਵਰਗਾ, ਕਹਿੰਦੇ ਸੰਤ ਨਗਰੀਆ ਵੇਖੋ, ਮਸ਼ਹੂਰ ਜੇ ਪਿੰਡ ਆ ਕਰੀ ਵਾਲਾ ਸੰਤ ਨਗਰ। ਦਮਦਮਾ ਮਸ਼ਹੂਰ ਜੇ ਪਿੰਡ ਆ ਇਹ, ਮਸ਼ਹੂਰ ਜੇ ਪਿੰਡ ਆ ਮੇਰੇ ਵੀਰੋ।
ਲੈ ਵੀ ਗੋਰੇ, ਅਗਲੇ ਟਰੈਕਟਰ ਬੁਲਾ ਜਲਦੀ।
ਆਜੋ ਬਈ, 25 ਨੰਬਰ ਤੇ 10 ਨੰਬਰ ਭੇਜੇਗੇ ਬਾਈ।
ਹਾਂ।
ਆਪਾਂ ਕਮੈਂਟਰੀ ਘੱਟ ਕਰਨੀ ਹੈ, ਟਰੈਕਟਰ ਸੱਦਣੇ ਆ ਬਈ, ਜਿਹੜੇ ਟਾਈਮ ਨਾਲ ਮੈਚ ਹੋਣਾ, ਸੰਗਤ ਬੜੀ ਦੂਰੋਂ ਦੂਰੋਂ ਆਈ ਆ। ਛੋਟੇ
855 54 ਨੰਬਰ, 14 ਨੰਬਰ HMT 35 22। ਦੋਵੇਂ ਟਰੈਕਟਰ ਪੁਰਾਣੇ ਐ, ਪੁਰਾਣਾ ਤੇ ਪੁਰਾਣਾ ਹੀ ਹੁੰਦਾ ਹੈ। ਘਟ ਜਾਂਦੀ ਹੈ ਪੁਰਾਣਿਆਂ ਦੀ ਵੈਲਿਊ ਪਾਗਲਾ, ਜਦੋਂ ਕਦੇ ਨਵੀਂ ਚੀਜ਼ ਲਾਂਚ ਹੁੰਦੀ ਹੈ। ਹੁਣ ਤੇ ਨਵੇਂ ਤੋਂ ਨਵੇਂ ਟਰੈਕਟਰ ਆਉਣ ਲੱਗ ਗਏ। ਇਹ ਸਾਂਭ ਕੇ ਰੱਖਿਆ ਪੁੱਤਾਂ ਵਾਂਗੂ ਟਰੈਕਟਰ ਪੁਰਾਣੇ ਆਪਾਂ ਇਹਨਾਂ ਨੂੰ। 47। ਧਿਆਨ ਰੱਖੋ ਵੀਰ ਜੀ, ਧਿਆਨ ਰੱਖੋ। 26 855। ਬੜਾ ਧੰਨਵਾਦ। ਧੰਰਨਾਟ ਗਰੁੱਪ ਵਾਲਾ ਕਰਾਈ ਜਾਂਦਾ। ਬੱਲੇ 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 ਬੱਲੇ।
ਇੱਥੇ ਜੰਗਰਾ ਨਹੀਂ ਓ ਰਿਸਾਂ, ਨਹੀਂ ਓ ਰਿਸਾਂ। ਇੱਥੇ ਅੱਜ ਵੱਖਰੇ ਰਿਕਾਰਡ ਗੈਰੀ, ਅੱਜ।
ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ ਮੇਰੇ ਮਿੱਤਰੋ। ਝੰਡੀ ਵਾਲਾ ਡੀਸੀ ਵੀ ਐਨ ਕਹਿੰਦੇ ਰੈਡੀ ਆ। ਝੰਡੀ ਵਾਲਾ ਡੀਸੀ ਵੀ ਕਹਿੰਦੇ ਬਾਈ ਬਣ ਕੇ ਹੱਥ ਕੰਨੀ ਧਿਆਨ ਰੱਖਿਆ ਕਰੋ ਭਰਾ ਬਣ ਕੇ, ਕਿਹੜੇ ਪਾਸੇ ਜਦੋਂ ਸੈੱਟ ਹੋ ਜੇ ਤੇ ਬਾਈ ਨੇ ਆਪੇ ਝੰਡੀ ਸਿੱਟ ਦੇਣੀ ਆ, ਬਾਈ ਨੇ ਆਪੇ ਝੰਡੀ ਸਿੱਟ ਦੇਣੀ ਆ।
ਓ ਬੱਲੇ ਬੱਲੇ ਧਰਨਾਟ, ਧਰਨਾਟ, ਸੰਤ ਨਗਰ ਵਾਲਿਓ, ਧਰਨਾਟ, ਧਰਨਾਟ, ਧਰਨਾਟ।
ਬੱਲੇ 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 ਬੱਲੇ।
ਇੱਥੇ ਇੱਕ ਪਾਸੇ ਬੰਟੀ, ਇੱਕ ਪਾਸੇ ਧਰਨਾਟ, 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 ਧਰਨਾਟ ਤੇ ਬੰਟੀ, ਬੰਟੀ, ਬੰਟੀ। ਗੱਲਾਂ ਵੱਖਰੀਆਂ ਹੋਣੀਆਂ ਮੇਰੇ ਵੀਰੋ। ਵੇਖੋ ਕੁਲਦੀਪ ਜੀ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਇੱਕ ਪਾਸੇ ਇਹ ਆ ਬੰਟੀ, ਬੰਟੀ ਖਿੱਚਾ ਲਈ ਜਾਂਦਾ, ਖਿੱਚ ਕੇ ਲਈ ਜਾਂਦਾ ਬੰਟੀ ਮੇਰੇ ਵੀਰੋ। ਹੁਣ ਕਹਿੰਦੇ 34 ਤੇ 2, 41 ਤੇ 20।
ਏ ਆ ਲੈ ਵੀ। ਹਾਂਜੀ।
ਟੌਸ ਹੋਣਾ ਬਾਈ, ਧਰਨਾਟ ਇੱਕ ਸਾਈਡ ਜਿੱਤ ਗਿਆ, ਇੱਕ ਸਾਈਡ ਜੌਂਡੀਅਰ। ਹੁਣ ਟੌਸ ਹੋਣਾ, ਦੇਖਦੇ ਆਂ ਕਿਹਦੇ
ਹੈਲੋ, ਉਧਰ ਸਾਡੇ ਕੁਲਦੀਪ ਜੀ ਗਦਰਾਣਾ ਸਾਹਿਬ ਸਾਡੇ ਕਮੇਟੀ ਨੂੰ 5100 ਰੁਪਏ ਦੇ ਕੇ ਗਏ ਆ, ਬਹੁਤ ਧੰਨਵਾਦ ਕਰਦੇ ਆ ਕੁਲਦੀਪ ਸਿੰਘ ਜੀ ਗਦਰਾਣਾ ਸਾਹਿਬ ਦਾ, ਬਹੁਤ ਧੰਨਵਾਦ ਕਰਦੇ ਜਿਹੜੇ ਆਉਣ ਵਾਲੇ ਐਮਐਲਏ ਸਾਹਿਬ ਦਾ ਸੈੱਟ ਕਰਦੇ ਬਾਈ ਯਾਰ।
ਕੌਣ ਜਿੱਤਦਾ ਕਹਿੰਦੇ ਟੌਸ। ਬੰਟੀ, ਬੰਟੀ ਜਿੱਤ ਗਿਆ ਕਹਿੰਦੇ, ਸਾਈਡਾਂ ਚੇਂਜ ਹੋਣਗੀਆਂ। ਬੰਟੀ ਆ ਕਹਿੰਦੇ ਇਹ ਬੰਟੀ। ਆਹ ਕਿਹੜਾ ਟਰੈਕਟਰ ਹੈ ਕਹਿੰਦੇ, ਕਮੈਂਟ ਕਰਕੇ ਤਾਂ ਦੱਸ ਦੋ।
ਇੱਥੇ ਪਤਾ ਲੱਗ ਜਾਣਾ, ਇੱਕ ਪਾਸੇ ਬੰਟੀ, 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 ਬੱਲੇ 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 ਬੱਲੇ, ਭਾਈ ਆਉਂਦਾ।